ਸ਼ਿਵ ਸੈਨਾ ਅਖੰਡ ਭਾਰਤ ਤੇ ਵਿਸ਼ਵ ਹਿੰਦੂ ਸੰਘ ਵੱਲੋਂ 4 ਅਪ੍ਰੈਲ ਸ਼ੁੱਕਰਵਾਰ ਸ਼੍ਰੀ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਫਗਵਾੜਾ ਦੀ ਦਾਣਾ ਮੰਡੀ ਸਥਿਤ ਮੌਨੀ ਬਾਬਾ ਜੀ ਦੇ ਮੰਦਿਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਉਸ ਸ਼ੋਭਾ ਯਾਤਰਾ ਦੇ ਵਿੱਚ ਸ਼ੁਭਾਰੰਭ ਦੀ ਰਸਮ ਸਮਾਜ ਸੇਵਕ ਰਾਜਕੁਮਾਰ ਮੱਟੂ ਤੇ ADC Amritsar general madam ਜੋਤੀ ਮੱਟੂ ਦੁਆਰਾ ਅਦਾ ਕੀਤੀ ਜਾਣੀ ਹੈ, ਜਦਕਿ ਉਸ ਤੋਂ ਪਹਿਲਾਂ ਜੋਤੀ ਪੂਜਨ ਦੀ ਰਸਮ ਸ਼ਾਮ ਲਾਲ ਨੈਬ ਯੂਕੇ ਵਾਲਿਆਂ ਦੇ ਪਰਿਵਾਰ ਵੱਲੋਂ ਅਦਾ ਕੀਤੀ ਜਾਊਗੀ। ਇਸ ਸ਼ੋਭਾ ਯਾਤਰਾ ਦਾ ਸ਼ੁਭਾਰੰਭ ਕੱਲ 4 ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਸ਼੍ਰੀ ਮੌਨੀ ਬਾਬਾ ਜੀ ਦੇ ਮੰਦਿਰ ਤੋਂ ਦੁਪਹਿਰ 3 ਵਜੇ ਹੋਏਗਾ। ਸ਼ੋਭਾ ਯਾਤਰਾ ਮੌਨੀ ਬਾਬਾ ਜੀ ਦੇ ਮੰਦਿਰ ਤੋਂ ਸ਼ੁਰੂ ਹੋ ਕੇ ਸੈਂਟਰਲ ਟਾਊਨ, ਸੈਂਟਰਲ ਟਾਊਨ ਤੋਂ ਗਾਂਧੀ ਚੌਂਕ, ਉਸ ਤੋਂ ਬਾਅਦ ਬਾਂਸਾ ਵਾਲਾ ਬਾਜ਼ਾਰ, ਗਊਸ਼ਾਲਾ ਬਾਜ਼ਾਰ, ਸਰਾਏ ਰੋਡ, ਝਟਕਈਆਂ ਚੌਕ ਤੋਂ ਹੁੰਦੀ ਹੋਈ ਮੰਗਾ ਰੋਡ ਥਾਣੀ ਵਾਪਸ ਜੀਟੀ ਰੋਡ ਥਾਣੀ ਮੰਦਿਰ ਮੌਨੀ ਬਾਬਾ ਜੀ ਦੇ ਵਿੱਚ ਸਮਾਪਨ ਹੋਏਗਾ। ਉੱਥੇ ਉਸ ਤੋਂ ਬਾਅਦ ਆਰਤੀ ਹੋਏਗੀ। ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋ ਕੇ ਵੱਧ ਤੋਂ ਵੱਧ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲਓ। ਮੰਦਿਰ ਕਮੇਟੀਆਂ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ, ਅਪੀਲ ਹੈ ਕਿ ਆਪਣੀ ਆਪਣੇ ਮੰਦਿਰ ਤੋਂ ਝਾਂਕੀਆਂ, ਸੰਕੀਰਤਨ ਮੰਡਲੀਆਂ ਭੇਜਣ। ਬਾਜ਼ਾਰਾਂ ਵਾਲਿਆਂ ਨੂੰ ਅਪੀਲ ਆ ਕਿ ਵਧੀਆ ਵਧੀਆ ਸੰਗਤਾਂ ਵਾਸਤੇ ਭੰਡਾਰੇ ਲਗਾਉਣ, ਪਾਣੀ ਦੀ ਛਬੀਲ ਲਗਾਉਣ, ਸਵਾਗਤ ਵਾਸਤੇ ਫੁੱਲਾਂ ਦੀ ਵਰਸ਼ਾ ਦਾ ਨਾਲ ਸਵਾਗਤ ਕਰਨ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਬਸ ਬੰਦ ਕਰ।